ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Punjab ਦੇ ਵਿੱਚ 50,000 ਨੌਕਰੀਆਂ ਦੇਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ Punjab ਦੇ ਵਿੱਚ ਹੋਰ ਵੀ ਨੌਕਰੀਆਂ ਦੇਣ ਲਈ ਨੌਜਵਾਨਾਂ ਨੂੰ ਐਲਾਨ ਕੀਤੇ ਜਾ ਰਹੇ ਨੇ। ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਜੁਆਇਨਿੰਗ ਲੈਟਰਾਂ ਵੰਡੀਆਂ ਜਾ ਰਹੀਆਂ ਨੇ। ਸੋ ਅਧਿਆਪਕ ਕੈਟਾਗਰੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜੁਆਇਨਿੰਗ ਲੈਟਰਾਂ ਵੰਡ ਦਿੱਤੀਆਂ। 2500 ਦੇ ਕਰੀਬ ਇਹ ਜੁਆਇਨਿੰਗ ਲੈਟਰਾਂ ਦਿੱਤੀਆਂ ਗਈਆਂ, ਪਰ ਉਹਨਾਂ 2500 ਦੇ ਵਿੱਚੋਂ ਸਿਰਫ 800 ਟੀਚਰ ਜਿਹੜੇ ETT ਨੇ, ਉਹਨਾਂ ਨੂੰ ਸਟੇਸ਼ਨ ਅਲਾਟ ਹੋਏ। ਬਾਕੀ 1700 ਟੀਚਰਾਂ ਦੀਆਂ ਜੋ ਸਟੇਸ਼ਨਾਂ ਨੂੰ ਲੈ ਕੇ ਅਜੇ ਤੱਕ ਉਹ ਵਿਚਕਾਰ ਹੀ ਲਟਕ ਗਏ, ਕਿਉਂਕਿ Punjab ਦੇ ਸਕੂਲਾਂ ਦੇ ਵਿੱਚ ਉਹਨਾਂ 1700 ਟੀਚਰਾਂ ਨੂੰ ਕਿੱਥੇ ਭੇਜਿਆ ਜਾਵੇ, ਜੋ Punjab ਸਰਕਾਰ ਦੇ ਵੱਲੋਂ ਇਹ ਭਰਤੀ ਫਿਰ ਲਟਕਾ ਦਿੱਤੀ ਗਈ ਹੈ। ਜੁਆਇਨਿੰਗ ਲੈਟਰਾਂ ਲੈ ਕੇ ਉਹ ਬੈਠੇ ਨੇ, ਪਰ ਹੁਣ ਅੱਗੇ ਸਟੇਸ਼ਨ ਹੈ ਨਹੀਂ ਜਿੱਥੇ ਉਹਨਾਂ ਨੂੰ ਭੇਜਿਆ ਜਾਵੇ। ਸੋ ਜਾਣਕਾਰੀ ਦੇ ਅਨੁਸਾਰ ਕੁਝ ਟੀਚਰਾਂ ਦੇ ਵੱਲੋਂ ਅਤੇ ਮਹਿਕਮੇ ਦੇ ਵੱਲੋਂ ਜੋ ਇਹ ਸੂਚੀ ਜਾਰੀ ਕੀਤੀ ਗਈ ਹੈ ਕਿ ਜਿਹੜੇ 1700 ਟੀਚਰ ਨੇ, ਉਹਨਾਂ ਨੂੰ ਹੁਣ ਸਰਕਾਰ ਕਿੱਥੇ ਐਡਜਸਟ ਕਰੇ, ਕਿਉਂਕਿ ਸਾਰੇ ਸਕੂਲਾਂ ਦੇ ਵਿੱਚ ਪਹਿਲਾਂ ਹੀ ਆਲਰੇਡੀ ਟੀਚਰਾਂ ਦੀਆਂ ਅਸਾਮੀਆਂ ਪੂਰੀਆਂ ਹੋ ਚੁੱਕੀਆਂ ਨੇ। ਇਹ 1700 ਟੀਚਰ ਜਿੰਨਾ ਲੇਟ ਇਹਨਾਂ ਨੂੰ ਰੱਖਿਆ ਜਾਵੇ, Punjab ਦੇ ਖਜ਼ਾਨੇ ਦੇ ਬੋਝ ਪੈਣੋਂ ਹਟ ਸਕਦਾ ਹੈ। ਜੇਕਰ ਉਹਨਾਂ ਨੂੰ ਸਕੂਲਾਂ ਦੇ ਵਿੱਚ ਜੁਆਇਨ ਲੈਟਰਾਂ ਸਟੇਸ਼ਨ ਅਲਾਟ ਹੋ ਜਾਂਦੇ ਨੇ, ਤਾਂ ਉਸ ਦਿਨ ਤੋਂ ਉਹਨਾਂ ਦੀ ਤਨਖਾਹ ਸ਼ੁਰੂ ਹੋ ਜਾਵੇਗੀ। ਸੋ ਜਦੋਂ ਤੱਕ ਜੁਆਇਨ ਲੈਟਰਾਂ ਦੇ ਦਿੱਤੀਆਂ, ਉਦੋਂ ਤੱਕ ਇਹਨਾਂ ਦਾ ਜਿਹੜਾ ਵਿਰੋਧ ਸੀ ਉਹ ਵੀ ਸ਼ਾਂਤ ਹੋ ਜਾਏਗਾ। ਜੋ ਲੁਧਿਆਣਾ ਦੀ ਜਿਮਨੀ ਚੋਣ ਆ ਰਹੀ ਹੈ, ਉਸ ਲੁਧਿਆਣਾ ਦੀ ਜਿਮਨੀ ਚੋਣ ਨੂੰ ਇਹ ਜਿੱਤਣ ਵਾਸਤੇ ਇਹ ETT ਟੀਚਰਾਂ ਦੀ ਜਿਹੜੀ ਆਵਾਜ਼ ਬੰਦ ਕਰਵਾਈ ਗਈ। ਸੋ ਸੂਚੀ ਵਿੱਚ ਚੁਣੇ ਗਏ 2500 ਦੇ ਕਰੀਬ ਅਧਿਆਪਕ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਮਾਣ ਸਨਮਾਨ ਦੇ ਨਾਲ ਇਹਨਾਂ ਨੂੰ ਇੱਕ ਵਧੀਆ ਰੈਸਟੋਰੈਂਟ 'ਚ ਬਿਠਾ ਕੇ, ਉੱਥੇ ਬੜਾ ਵੱਡੇ ਵੱਡੇ ਭਾਸ਼ਣ ਕਰਕੇ ਇਹਨਾਂ ਨੂੰ ਜੁਆਇਨ ਲੈਟਰਾਂ ਦਿੱਤੀਆਂ। ਨਾਲ ਸਿੱਖਿਆ ਮੰਤਰੀ ਜਦੋਂ ਨਿਯੁਕਤੀ ਪੱਤਰ ਵੰਡ ਦਿੱਤੇ ਗਏ, ਹੁਣ ਅੱਗੇ ਇਹ ਦੱਸਿਆ ਜਾ ਰਿਹਾ ਕਿ ਅੱਗੇ ਸਿੱਖਿਆ ਵਿਭਾਗ ਦੀ ਲਾਪਰਵਾਹੀ ਹੈ। ਇਹ ਕਿਤੇ ਹੋ ਸਕਦਾ? ਸਿੱਖਿਆ ਵਿਭਾਗ ਦੀ ਲਾਪਰਵਾਹੀ ਇਸ ਤਰ੍ਹਾਂ ਸਾਹਮਣੇ ਆ ਸਕਦੀ ਹੈ, ਕਿਉਂਕਿ ਜੇ ਜਿਸ ਨੂੰ ਜੁਆਇਨ ਲੈਟਰ ਮਿਲ ਗਈ, ਉਸ ਨੂੰ ਸਿੱਖਿਆ ਵਿਭਾਗ ਨੇ ਤਾਂ ਜੁਆਇਨ ਕਰਾਉਣਾ ਹੀ ਕਰਾਉਣਾ, ਪਰ ਨਵਾਂ ਸੈਸ਼ਨ ਸ਼ੁਰੂ ਹੋ ਚੁੱਕਿਆ, ਅਪ੍ਰੈਲ ਦੇ ਵਿੱਚ ਕਲਾਸਾਂ ਸ਼ੁਰੂ ਹੋ ਚੁੱਕੇ ਨੇ, ਐਡਮਿਸ਼ਨਾਂ ਹੋ ਰਹੀਆਂ ਨੇ। ਹੁਣ ਇਹ 2500 ਦੇ ਵਿੱਚੋਂ 1700 ਜਿਹੜੇ ਅਧਿਆਪਕ ਨੇ, ਇਹ ਵੇਟ ਕਰ ਰਹੇ ਨੇ ਕਿ ਕਦੋਂ ਇਹਨਾਂ ਨੂੰ ਸਟੇਸ਼ਨ ਅਲਾਟ ਹੋਵੇ। ਸੋ ਲੱਗਦਾ ਨਹੀਂ ਕਿ ਲੁਧਿਆਣਾ ਦੀ ਜਿਮਨੀ ਚੋਣ ਤੋਂ ਪਹਿਲਾਂ ਇਹਨਾਂ ਨੂੰ ਸਟੇਸ਼ਨ ਅਲਾਟ ਕਰ ਦਿੱਤੇ ਜਾਣਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਜੁਆਇਨਿੰਗ ਲੈਟਰਾਂ ਲੈ ਕੇ 6-6 ਮਹੀਨੇ ਉਹ ਜੁਆਇਨਿੰਗ ਲੈਟਰਾਂ ਵਾਲੇ ਘੁੰਮਦੇ ਰਹੇ। ਤਹਿਸੀਲਦਾਰ ਦੀ ਭਰਤੀ ਹੋਈ, ਬੜਾ ਵੱਡਾ ਜਿਹੜਾ ਉਹਨਾਂ ਨੂੰ ਉੱਥੇ ਜੁਆਇਨਿੰਗ ਲੈਟਰਾਂ ਵੰਡੀਆਂ ਗਈਆਂ, ਪਰ ਉਸ ਤੋਂ ਬਾਅਦ ਜੁਆਇਨਿੰਗ ਨਹੀਂ ਕਰਵਾਇਆ ਗਿਆ। ਫਿਰ ਹੋਰ PSPCL ਦੇ ਵਿੱਚ ਭਰਤੀਆਂ ਹੁੰਦੀਆਂ ਨੇ, ਜੁਆਇਨ ਲੈਟਰ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਛੇਤੀ ਜੁਆਇਨ ਨਹੀਂ ਕਰਾਇਆ ਜਾਂਦਾ। ਸੋ ਇਹ ETT ਅਧਿਆਪਕ ਜਿਹੜੇ 1700 ਨੇ, ਕਿ ਇਹਨਾਂ ਦੇ ਫਿਰ ਤਲਵਾਰ ਲਟਕ ਗਈ ਹੈ ਕਿ ਇਹਨਾਂ ਨੂੰ ਸਟੇਸ਼ਨ ਜੇ ਅਲਾਟ ਨਹੀਂ ਹੁੰਦੇ ਤਾਂ ਇਹ ਉਦੋਂ ਤੱਕ ਕਿੱਥੇ ਰਹਿਣਗੇ? ਸੋ ਜੋ ਟੀਚਰ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਜਿਨ੍ਹਾਂ ਤੋਂ ਜਾਣਕਾਰੀ ਆਈ ਕਿ ਉਹਨਾਂ ਨੂੰ ਬਹੁਤ ਜਲਦੀ ਜਿਹੜਾ ਕਿ ਸਟੇਸ਼ਨ ਅਲਾਟ ਕੀਤੇ ਜਾਣ, ਤਾਂ ਕਿ ਉਹ ਵੀ ਆਪਣਾ ਜਿਹੜਾ ਕਿ ਜੋ ਉਹਨਾਂ ਦਾ ਹੋਪ ਹੈ, ਜੋ ਆਪਣੇ ਮਾਂ ਬਾਪ ਦੀਆਂ ਆਸਾਂ 'ਤੇ ਉਹ ਖਰੇ ਉਤਰ ਸਕਣ ਔਰ ਉਹ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਚਲਾ ਸਕਣ। ਲੰਬੇ ਸਮੇਂ ਬਾਅਦ ਇਹ ਭਰਤੀ ਕੰਪਲੀਟ ਹੋਈ ਹੈ। 2 ਸਾਲ ਅਦਾਲਤਾਂ ਦੇ ਚੱਕਰਾਂ ਵਿੱਚ ਰੁਲਦੀ ਰਹੀ ਹੈ 5911 ਭਰਤੀ ਜਿਹੜੀ ਸੀਗੀ। ਸੋ ਇਹਨਾਂ ਦੇ ਵਿੱਚੋਂ ਹੁਣ 5994 ਭਰਤੀ, ਸੋਰੀ, ਤੇ ਲੰਬੇ ਸਮੇਂ ਤੋਂ ਬਾਅਦ ਇਹਨਾਂ ਦੀ ਆਸ ਜਾਗੀ ਹੈ, ਪਰ ਹੁਣ ਇਹਨਾਂ ਨੂੰ ਸਟੇਸ਼ਨ ਅਲਾਟ ਕਰਨ ਵਾਸਤੇ ਫਿਰ ਸਿੱਖਿਆ ਵਿਭਾਗ ਦੇ ਵੱਲੋਂ ਲਟਕਾਇਆ ਜਾ ਰਿਹਾ। ਸੋ ਸੂਬੇ ਦੇ ਵਿੱਚ ਜਿਹੜਾ ਕਿ ਇਸ ਸਮੇਂ ਮਾਲੀਆ ਹਾਲਾਤ ਨੇ, ਆਰਥਿਕ ਸਥਿਤੀ ਉਹ ਕਮਜ਼ੋਰ ਹੈ। ਪਹਿਲਾਂ ਵਾਲੇ ਅਧਿਆਪਕਾਂ ਨੂੰ ਤਨਖਾਹਾਂ ਦੇਣ ਵਾਸਤੇ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਇੰਨਾ ਰੈਵਨਿਊ ਨਹੀਂ ਆ ਰਿਹਾ, ਜਿਸ ਕਾਰਨ ਇਹ 2500 ਅਧਿਆਪਕ ਜਿਹੜੇ ਨੇ ਹੋਰ ਬੋਝ ਬਣਨਗੇ, ਜਿਸ ਕਾਰਨ ਇਹਨਾਂ ਦੀ ਜਿਹੜੀ ਭਰਤੀ ਹੈ ਉਹ ਫਿਰ ਲਟਕ ਸਕਦੀ ਹੈ, ਜੁਆਇਨ ਲੈਟਰਾਂ ਲੈ ਕੇ ਇਹ ਬੈਠੇ ਰਹਿਣਗੇ। ਸੋ ਜਾਣਕਾਰੀ ਦੇ ਅਨੁਸਾਰ ਜੁਆਇਨਿੰਗ ਤੋਂ ਵਾਂਝੇ ਰਹੇ ਅਧਿਆਪਕ ਜਿਹੜੇ ਨੇ, ਉਹ ਵੀ ਦੱਸ ਰਹੇ ਨੇ ਕਿ ਉਹਨਾਂ ਨੂੰ ਜੁਆਇਨ ਲੈਟਰਾਂ ਨਹੀਂ ਮਿਲੀਆਂ। ਸੋ ਇਹ ਜ਼ਿਆਦਾ ਬਾਰਡਰ ਏਰੀਏ ਨਾਲ ਸੰਬੰਧਿਤ ਨੇ, ਜਿਵੇਂ ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਨਾਲ ਸੰਬੰਧਿਤ ਨੇ ਔਰ ਇਹਨਾਂ ਕੋਲ ਅੱਗੇ ਹੋਰ ਕੋਈ ਕੰਮ ਵੀ ਨਹੀਂ ਹੈ ਕਿ ਇਹ ਅੱਗੇ ਕੀ ਕਰਨ। ਸੋ ਕੁਝ ਅਧਿਆਪਕਾਂ ਨੇ ਆਪਦੇ ਵੱਲੋਂ ਇਹ ਜਾਣਕਾਰੀ ਦਿੱਤੀ ਕਿ ਸਾਨੂੰ ਜਲਦੀ ਜਿਹੜੀ ਹੈ ਸਟੇਸ਼ਨ ਅਲਾਟ ਹੋ ਜਾਣ ਸਾਡੇ। ਜਿਸ ਤਰ੍ਹਾਂ ਸਾਨੂੰ ਮੁੱਖ ਮੰਤਰੀ ਨੇ ਸਾਨੂੰ ਜੁਆਇਨ ਲੈਟਰਾਂ ਦਿੱਤੀਆਂ ਨੇ, ਸਾਨੂੰ ਬੜੀ ਖੁਸ਼ੀ ਸੀ, ਪਰ ਹੁਣ ਸਾਨੂੰ ਅੱਜ ਲਗਭਗ 10 ਦਿਨ ਬੀਤਣ ਤੋਂ ਬਾਅਦ ਵੀ ਸਾਨੂੰ ਸਟੇਸ਼ਨਾਂ ਦਾ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਸੋ 2500 ਦੇ ਕਰੀਬ ਇਹਨਾਂ ਨੂੰ ਜੁਆਇਨ ਲੈਟਰਾਂ ਜੋ ਦਿੱਤੀਆਂ ਗਈਆਂ, ਇਹਨਾਂ ਨੂੰ ਜਿਹੜਾ ਹੁਣ ਸਟੇਸ਼ਨ ਅਲਾਟ ਕਰਨ ਲਈ ਪੰਜਾਬ ਸਰਕਾਰ ਦੇ ਵੱਲੋਂ ਜਲਦੀ ਉਪਰਾਲਾ ਕੀਤਾ ਜਾਵੇ, ਤਾਂ ਕਿ ਪੰਜਾਬ ਸਰਕਾਰ ਹੋਰ ਜਿਹੜੇ ਟੀਚਰ ਨੇ ਅੱਗੇ ETT, BEd, ਉਹਨਾਂ ਦੇ ਵਾਸਤੇ ਵੀ ਅੱਗੇ ਸੀਟਾਂ ਦੇ ਤਿਆਰ ਕਰੇ। ਹੁਣ ਜਾਂ ਤਾਂ ਸਰਕਾਰ ਦੇ ਵੱਲੋਂ ਜੋ ਟੀਚਰ ਨੇ ਉਹਨਾਂ ਦੀ ਉਮਰ ਘਟਾਈ ਜਾਵੇ, ਉਹਨਾਂ ਨੂੰ ਜਿਹੜਾ ਕਿ ਰਿਟਾਇਰਮੈਂਟ ਦੇ ਜੇ 60 ਸਾਲ ਦੀ ਉਮਰ ਹੈ ਤਾਂ ਉਹ 50 ਸਾਲ ਕਰ ਦਿੱਤੀ ਜਾਵੇ ਔਰ ਭਰਤੀ ਜੇ 30 35 ਸਾਲ ਤੋਂ ਬਾਅਦ ਭਰਤੀ, 10 ਸਾਲ ਜਾਂ 15 ਸਾਲ ਇੱਕ ਟੀਚਰ ਨੌਕਰੀ ਕਰੇ ਤਾਂ ਉਹ ਵਧੀਆ ਕਰਵਾ ਸਕਦਾ ਔਰ 15 ਸਾਲ ਤੋਂ ਬਾਅਦ ਟੀਚਰ ਜਿਹੜਾ ਹੈ ਉਹ ਪੜ੍ਹਾਉਣ ਦੇ ਯੋਗ ਨਹੀਂ ਰਹਿ ਜਾਂਦਾ, ਕਿਉਂਕਿ ਉਹਦਾ ਜਿਹੜਾ ਮਾਨਸਿਕ ਤੌਰ 'ਤੇ ਜਿਹੜਾ ਉਹ ਆਪਣੇ ਆਪ ਨੂੰ ਇੱਕ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ ਔਰ ਤਜਰਬਾ ਜ਼ਰੂਰ ਉਹਦੇ ਕੋਲ ਹੋ ਜਾਂਦਾ ਹੈ, ਪਰ ਇੱਕ ਜੋ ਫਰੈਸ਼ ਟੀਚਰ ਹੁੰਦਾ ਜੋ ਉਹਨਾਂ ਦੇ ਮੁਕਾਬਲੇ ਜਿਹੜਾ 15 ਸਾਲ ਤੋਂ ਬਾਅਦ ਵਾਲਾ ਟੀਚਰ ਹੈ ਉਹ ਇੰਨਾ ਆਪਣੇ ਆਪ ਨੂੰ ਪ੍ਰਪੇਅਰ ਨਹੀਂ ਕਰ ਪਾਉਂਦਾ। ਸੋ ਇਸੇ ਕਾਰਨ ਸਰਕਾਰ ਨੂੰ ਇਸ ਪਾਸੇ ਵੀ ਧਿਆਨ ਦੇਣਾ ਪਵੇਗਾ, ਨਵੀਆਂ ਭਰਤੀਆਂ ਦੇ ਲਈ ਜਿਹੜੇ ਕਿ ਪਹਿਲਾਂ ਵਾਲੇ ਜਿਹੜੇ ਲੰਬਾ ਸਮੇਂ ਤੋਂ ਨੌਕਰੀਆਂ ਕਰ ਰਹੇ ਨੇ ਉਹਨਾਂ ਨੂੰ ਰਿਟਾਇਰਮੈਂਟ ਦਿੱਤੀ ਜਾਵੇ ਅਤੇ ਉਹਨਾਂ ਦੀ ਥਾਂ 'ਤੇ ਨਵੇਂ ਟੀਚਰ ਰੱਖੇ ਜਾਣ। ਸੋ ਇਹ ਵੀ ਇੱਕ ਕਾਨੂੰਨ ਬਣਾਇਆ ਜਾਵੇ ਕਿ 50 ਸਾਲ ਜਾਂ 55 ਸਾਲ ਤੋਂ ਬਾਅਦ ਰਿਟਾਇਰਮੈਂਟ ਦੇਵੇ ਸਰਕਾਰ ਜ਼ਰੂਰੀ ਕਰ ਦੇਵੇ।